ਮੇਰਾ ਕਿਹੜਾ ਜੀ ਨਹੀਂ ਕਰਦਾ ਮੈਂ ਮੋਰਨੀ ਵਾਂਗੂ ਪੈਲਾਂ ਪਾਉਂਦੀ ਫਿਰਾਂ।
ਗੁੱਤ ਨੂੰ ਹੱਥ ਲਾਉਣਾ ਤਾਂ ਦੂਰ, ਤੁਸੀਂ ਮੈਨੂੰ ਉਹੀ ਹੱਥ ਲਾ ਕੇ ਦੇਖੋ, ਫਿਰ ਦੱਸਾਂ ਤੁਹਾਨੂੰ ਮੈਂ।
ਆ ਗਈ ਵੱਡੀ ਪਤਾ ਦੇਣ ਵਾਲੀ, ਵੱਡੀ ਬਿਸ਼ਨੋਈ ਕੇ ਖਾਨਦਾਨ ਚੋਂ ਹੈ ਨਾ ਤੂੰ।
ਖੇਤ ਬਥੇਰਾ ਕੁਛ ਖੜਾ ਹੈ, ਸਬਜੀ ਭਾਜੀ ਉਥੋਂ ਜਾ ਕੇ ਤੋੜ ਲੈ, ਅੰਗ ਤਾਂ ਹਲਿਆਉਂਦੀ ਨਹੀਂਗੀ, ਕਾਊਂਟਰ ਪੱਕੇ ਦੀ ਹੋਈ ਪਈ ਐ।
ਲੈ ਹੁਣ ਦੇਖਦੀ ਆਂਗੇ ਹਿਸਾਬ ਕਿਤਾਬ ਕੱਕ ਲਾ ਕੇ ਦੇਖਦੀ ਆਂ ਸਾਰਾ ਕਿਸ਼ਤਾਂ ਵਗੈਰਾ ਦਾ। ਲੈ ਹੁਣ ਸਾਰਿਆਂ ਦੇ ਉੱਤੋਂ ਦੀ ਹੋ ਕੇ ਦਿਖਾਉਂਗੀ। ਤੇ ਹੁਣ ਸਕੂਟਰੀ ਲੈ ਲਈ, LED ਲੈ ਲਈ, ਤੇ ਹੁਣ ਤਾਂ ਫਰਿੱਜ ਨਵਾਂ ਹੀ ਪਿਆ ਸੀ, ਚੱਲ ਉਹ ਵੀ ਲੈ ਲੂੰਗੀ। ਤੇ 10 ਕਿਸ਼ਤਾਂ ਹਜੇ ਉਹਦੀਆਂ ਰਹਿੰਦੀਆਂ ਨੇ ਏਸੀ ਦੀਆਂ, ਚੱਲ ਉਹ ਵੀ ਨਿਬੜ ਜਾਣਗੀਆਂ ਵਿੱਚ ਹੀ।
ਬੇਬੇ ਕਿਵੇਂ ਕਾਪੀ ਪੈਨ ਚੱਕੀ ਬੈਠੀ ਆ, ਪੜਨ ਲੱਗ ਗਈ?
ਹੁਣ ਮੈਂ ਵੱਡੀ ਉਮਰ 'ਚ ਹੋ ਕੇ ਸਕੂਲਾਂ 'ਚ ਜਾਊਂਗੀ? ਮੈਂ ਤਾਂ ਆਪਣਾ ਹਿਸਾਬ ਕਿਤਾਬ ਕਰਦੀ ਆ।
ਨਾ ਕਾਹਦਾ ਹਿਸਾਬ ਹੈਗਾ?
ਹੈਗਾਗਾ ਕੋਈ।
ਨਹੀਂ ਫੇਰ ਵੀ ਦੱਸੋ ਵੀ।
ਕੋਈ ਨਾ, ਦੱਸ ਦੂੰਗੀ। ਉਹ ਤਾਂ ਜਿਹੜਾ ਸੌਦਾ ਆਇਆਗਾ ਕੱਲ, ਉਹਦਾ ਹਿਸਾਬ ਕਿਤਾਬ ਲਾਉਣੀ ਆ। ਤੂੰ ਮੈਨੂੰ ਦੱਸ ਵੀ ਕੱਲ ਕੀ ਕੀ ਚੀਜ਼ਾਂ ਆਈਆਂ ਨੇ, ਮੈਂ ਸਾਰੀਆਂ ਲਿਖ ਕੇ ਦੱਸੂੰਗੀ ਫਿਰ। ਠੀਕ ਹੈ, ਵੀ ਕਿਹੜੇ ਮਸਾਲੇ ਆਏ ਨੇ, ਕੀ ਕੀ ਚੀਜ਼ਾਂ ਆਈਆਂ ਨੇ।
ਲੈ ਦੱਸ ਬੇਬੇ, ਹੁਣ ਤੂੰ ਨੂਣ ਮਿਰਚ ਦਾ ਹਿਸਾਬ ਵੀ ਰੱਖਿਆ ਕਰੇਂਗੀ, ਉਹ ਵੀ ਲਿਖਿਆ ਕਰੇਂਗੀ?
ਹਾਂ ਭਾਈ, ਲਿਖਣਾ ਪੈਂਦਾਗਾ ਫਿਰ, ਤੇਰੇ ਵਰਗੀ ਦਾ ਫਿਰ ਐ ਨਹੀਂ ਨਾ ਪਤਾ ਲੱਗਦਾ ਵੀ ਖਰਚਾ ਵੱਧ ਕਰਦੇ ਘੱਟ ਕਰਦੇ, ਲਿਖਣਾ ਤਾਂ ਪਊਗਾ ਸਾਰਾ ਕੁਝ।
ਚੰਗਾ ਕਰ ਲਓ ਜਿਵੇਂ ਕਰਨਾ, ਮੈਨੂੰ ਨਹੀਂ ਪਤਾ ਹੈਗਾ ਤੁਹਾਡੇ ਹਿਸਾਬਾਂ ਕਿਤਾਬਾਂ ਦਾ।
ਸੁਣ ਤਾਂ ਭਾਈ, ਕਹਿ ਕੇ ਸਰ ਜਾਂਦਾ, ਮੈਂ ਹਿਸਾਬ ਕਿਤਾਬ ਤਾਂ ਹੁਣ ਮੈਨੂੰ ਕਰਨਾ ਹੀ ਪੈਂਦਾ।
ਚੱਲ ਚੰਗਾ, ਮਾਰੀ ਚੱਲੋ ਮੱਥਾ।
ਹਾਂ, ਮਾਰੂੰਗੀ ਮੱਥਾ, ਮੈਨੂੰ ਤਾਂ ਸਰਦਾ ਨਹੀਂ ਫਿਰ।
ਮਾਤਾ, ਕਿਵੇਂ ਕਾਪੀ ਚੱਕੀ ਬੈਠੀ ਹੈਗੀ? ਕਿਤੇ ਕਾਲਜ ਲੱਗਣ ਦੀ ਸਲਾਹ ਤਾਂ ਨਹੀਂ ਤੇਰੀ ਹੁਣ?
ਬੇ ਪੁੱਤ, ਕਾਲਜ ਕਾਹਨੂੰ ਲੱਗਣਾਗਾ? ਮੈਂ ਤਾਂ ਨਾ ਉਹ ਹਿਸਾਬ ਕਿਤਾਬ ਜਾ ਕਰਦੀ ਤੇ ਨਾ ਜਿਹੜਾ ਤੂੰ ਕੱਲ ਸੌਦਾ ਲੈ ਕੇ ਆਇਆਂਗਾ, ਉਹ ਮੈਨੂੰ ਦੱਸ ਵੀ ਕਿੰਨੇ ਪੈਸੇ ਲੱਗੇ ਆ ਉਹ ਤੇ ਉਹ ਮੈਂ ਲਿਖਣੇ ਆ ਤੇ।
ਮਾਤਾ, ਉਹਦਾ 10,000 ਦਾ ਸਮਾਨ ਆਇਆ ਸੀ, ਉਹ ਤਾਂ ਮੈਨੂੰ ਲੱਗਦਾ ਪਰਚੀ ਵੀ ਮੇਰੀ ਜੇਬ 'ਚ ਹੀ ਤੁਰੀ ਫਿਰਦੀ ਆ, ਦੇਖ ਲੈ ਲੈ।
ਬੂ ਮੈਂ ਮਰ ਜਾ ਬੇ ਪੁੱਤ, 10,000 ਲਾ ਤੂੰ ਐ ਨਹੀਂ ਘਰ ਵਸਣਾ।
ਮਾਤਾ, ਮੈਂ ਨਾ ਗਾਗਣ ਦਾ ਸਮਾਨ ਵੀ ਲੈ ਕੇ ਆਇਆ, ਉਹਦੀਆਂ ਸੁਰਖੀਆਂ ਬਿੰਦੀਆਂ ਜਿਹਨੇ ਤਾਂ ਮੈਨੂੰ ਐਡੀ ਲਿਸਟ ਬਣਾ ਕੇ ਫੜਾਤੀ।
ਉਹਦੀਆਂ ਨਹੀਂ ਨਿਬੜਦੀਆਂ ਫਿਰ।
ਤੈਨੂੰ ਐ ਪਤਾ ਵੀ ਲਿਸਟ 'ਚ ਕੀ ਲਿਖਿਆ ਹੋਇਆ ਸੀ? ਗੋਲ ਗੱਪੇ, ਮੈਗੀ, ਮਕਰੌਨੀ, ਹੋਰ ਲੱਲੇ ਭੱਬੇ 50 ਚੀਜ਼ਾਂ ਲਿਖ ਕੇ ਫੜਾਤੀਆਂ। ਕਹਿੰਦੀ ਥੋੜੇ ਥੋੜੇ ਲਿਆ ਦਿਓ, ਫਿਰ ਮੈਂ ਤਾਂ ਇਕੱਠੀ ਲਿਆਤਾ ਮਹੀਨੇ ਦਾ। ਮੈਂ ਕਿਹਾ ਮਾਰੀ ਜਾਊ ਮੱਥਾ, ਆਪੀ ਖਾਈ ਜਾਊਗੀ।
ਵੇ ਗੇਂਦਾਂ ਦੇ ਸੁੰਡ ਜੇ ਖਾਣ ਨੂੰ ਨਿਆਣੀ ਹੈਗੀ, ਤੀਜੇ ਦਿਨ ਉਹਨਾਂ ਨੂੰ ਬਣਾ ਲੂਗੀ। ਸਾਰਾ ਦਿਨ ਸੱਪ ਸਪੋਲੀਏ ਜੇ ਖਾਈ ਜਾਂਦੀ ਹੈਗਾ, ਚੀਜ਼ ਆ ਖਾਣ ਵਾਲੀ ਕੋਈ?
ਮਾਤਾ, ਨਿਆਣੀ ਐ ਹਜੇ, ਖਾ ਲੈਣ ਦੇ, ਹਜੇ ਉਹਦੀ ਉਮਰ ਐ ਖਾਣ ਦੀ।
ਵੇ ਸਰਦਾ ਕਿਉਂ ਨਹੀਂ? ਘਰੇ ਸੇਵੀਆਂ ਪਈਆਂ ਨੇ, ਉਹਦੀ ਮੈਗੀ ਬਣਾ ਲੈ, ਮਸਾਲਾ ਲਿਆ ਕੇ ਜੀ ਸਵਾਦ ਬਣਦੀ ਐ। ਆਹ ਮਿਲਾਵਟੀ ਚੀਜ਼ਾਂ ਨੂੰ ਜ਼ਰੂਰੀ ਨੇ ਖਾਣੀਆਂ?
ਨੀ ਮਾਂ, ਛੱਡ ਦੇ ਇਹਨੂੰ, ਦਿਮਾਗ ਹੱਲ ਜੂ ਤੇਰਾ। ਸਾਰਾ ਦਿਨ ਹਿਸਾਬ ਕਿਤਾਬ ਹੀ ਨਹੀਂ ਲੋਟ ਆਉਂਦਾ ਤੇਰਾ ਤਾਂ, ਉਹੀ ਮੱਥਾ ਮਾਰੀ ਜਾਂਦੀ ਆ ਤੜਕੇ ਦੀ ਬੈਠੀ।
ਮੈਨੂੰ ਕਹਿੰਦਾ ਮਾਰਦੇ ਆ ਮੱਥਾ, ਇਹ ਵੀ ਬਹੂ ਨਾਲ ਦਾ ਹੋਇਆ ਪਿਆਗਾ ਹੁਣ ਖਰਚੀਲਾ।
11 ਵੱਜ ਗਏ, ਹਜੇ ਥਾਈ ਰੋਟੀ ਨਹੀਂ ਪਕਾਈ। ਕਿਹੜੇ ਲੰਗਰ ਥੱਪਦੀ ਐ ਇਹ, ਸਾਰਾ ਦਿਨ ਔਖੀ ਹੋਈ ਰਹਿੰਦੀ, ਔਖੀ ਹੋ ਕੇ ਲੰਗਰ ਪਕਾਉਂਦੀ ਐ।
ਲੈ ਬੀਬੀ, ਰੋਟੀ ਖਾ ਲਾ।
ਨਹੀਂ, ਰੋਟੀ ਤਾਂ ਖਾ ਲੈਨੀ ਆ, ਤੂੰ ਆਲੂ ਰੋਜ਼ ਮੱਥੇ ਮਾਰਦੀ ਐ, ਕੋਈ ਹਰੀ ਸਬਜ਼ੀ ਬਣਾ ਲਿਆ ਕਰ।
ਲੈ ਮੈਂ ਕੀ ਕਰਾਂ, ਜਦੋਂ ਜਿਹੜੀ ਹੈਗੀ ਸੀ ਘਰੇ ਮੈਂ ਬਣਾਤੀ, ਲਿਆ ਦਿਆ ਕਰੋ, ਮੈਂ ਬਣਾ ਦਿਆ ਕਰੂੰ, ਮੈਂ ਤਾਂ ਬਣਾਉਣੀ ਐ।
ਨਹੀਂ, ਰੋਟੀ ਟੁੱਕ ਤਾਂ ਤੂੰ ਕਰਦੀ ਐ, ਸਬਜ਼ੀਆਂ ਮੈਂ ਲੈ ਕੇ ਦਿਆ ਕਰਾਂ ਤੈਨੂੰ?
ਊਂ ਵੀ ਤਾਂ ਫਿਰਦੀ ਰਹਿਣੀ ਐ ਬੇਬੇ ਕਾਲੇ ਕੱਸਦੀ ਸਾਰਾ ਦਿਨ, ਜੇ ਸਬਜ਼ੀ ਲੈ ਆਵੇਂਗੀ ਫਿਰ ਕਿੱਡੀ ਗੱਲ ਹੈਗੀ, ਸਬਜ਼ੀ ਤਾਂ ਲਿਆ ਹੀ ਸਕਦੀ ਐ ਤੂੰ।
ਬਕਵਾਸ ਨਾ ਮਾਰ ਮੇਰੇ ਨਾਲ ਹੈ, ਅੱਜ ਤਾਂ ਮੈਂ ਖਾ ਲੈਨੀ ਆ, ਫਿਰ ਹਰੀ ਸਬਜ਼ੀ ਬਣਾ ਲਿਆ ਕਰ।
ਕੋਈ ਨਾ ਬੇਬੇ, ਬਣਾ ਦੂੰਗੀ ਹਰੀ ਸਬਜ਼ੀ ਸੋਨੂੰ। ਤੇ ਕੰਮ ਦਾ ਤੁਸੀਂ ਕੋਈ ਡੱਕਾ ਨਹੀਂ ਤੋੜਦੇ ਹੈਗੇ, ਆਰਡਰ ਐਂ ਦੇਈ ਜਾਂਦੇ ਹੋ, ਮੈਂ ਨੌਕਰਾਣੀ ਲੱਗੀ ਆ ਤੁਹਾਡੀ? ਬੈਠੀ ਬੋਲੀ ਜਾਂਦੀ ਐ ਸਾਰਾ ਦਿਨ।
ਕਿੰਨੀ ਚਾਂਬਲੀ ਹੋਈ ਐ, ਕਿਵੇਂ ਚਾਬਰ ਚਾਬਰ ਬੋਲਦੀ ਐ, ਲਹੂ ਪੀਣੀ ਬਾਹਲੀ ਚਾਂਬਲ ਗਈ, ਸਿਰ ਤੇ ਚੜ ਗਈ।
ਕਿਵੇਂ ਔਖੀ ਹੋਈ ਜਾਨੀ ਐ? ਰੋਟੀ ਦਾ ਸ਼ਾਂਤੀ ਨਾਲ ਬਹਿ ਕੇ ਖਾ ਲਿਆ ਕਰ, ਕੀ ਗੱਲ ਹੋਊਗੀ?
ਆ ਜਾ ਹੁਣ ਤੂੰ ਆ ਜਾ ਬਹਿਬਤਾ ਕਰਨ ਨੂੰ, ਤੇਰੀ ਕੱਚ ਰਹਿੰਦੀ ਸੀ।
ਤੂੰ ਹੀ ਚੰਗੀ ਹੋ ਗਈ, ਅਸੀਂ ਸਾਰੇ ਮਾੜੇ ਹੋ ਗਏ, ਰੋਜ਼ ਕਲੇਸ਼ ਪਾਈ ਜਾਂਦੀ ਐ ਰੋਟੀ ਵੇਲੇ ਤੂੰ।
ਰੋਟੀ ਤਾਂ ਖਾਣ ਦੇ ਦਿਆ ਕਰੋ, ਪਹਿਲਾਂ ਉਹ ਸਰਾਣੇ ਆ ਕੇ ਖੜ ਗਈ, ਰੋਜ਼ ਆਲੂ ਧਰ ਲੈਂਦੀ ਐ।
ਤੂੰ ਮੀਟ ਭਾਲਦੀ ਐ ਬੱਕਰੇ ਦਾ, ਤੈਨੂੰ ਕਿੱਥੋਂ ਬਣਾ ਕੇ ਦੇ ਦਿਆ ਕਰਨਾ ਰੋਜ਼ ਇਹ?
ਨਾ ਅੱਗੇ ਤਾਂ ਮੈਂ ਮੀਟ ਖਾ ਖਾ ਕੇ ਐਡੀ ਹੋਈ ਆ।
ਹੋਰ ਤੂੰ ਸਾਰਾ ਕੁਝ ਤਾਂ ਖਾ ਜਾਨੀ ਐ, ਛੱਡਦੀ ਕੀ ਐ?
ਚੰਗਾ ਬੋਲੀ ਚੱਲ, ਤੂੰ ਤਾਂ ਵਿਹਲਾ ਹੈਗਾ, ਉੱਧਰ ਵਗ ਗਿਆ, ਇੱਧਰ ਆ ਗਿਆ, ਹੁਣ ਰੋਟੀ ਖਾਣ ਦੇ ਦੇ ਮੈਨੂੰ।
ਸਾਰੀ ਉਮਰ ਕੰਮ ਹੀ ਕੀਤਾ ਹੈ, ਹੁਣ ਤਾਂ ਬੈਠ ਕੇ ਰੋਟੀ ਖਾ ਲੈਣ ਦੇ।
ਲੈ ਮੈਂ ਕੀ ਤੁਹਾਡੇ ਹੱਥ 'ਚ ਬੁਰਕੀਆਂ ਖੋਹਣੀਆਂ, ਖਾ ਲੋ।
ਲੈ ਰਮਨ ਭਾਈ ਪੁੱਤ, ਰੋਟੀ ਲਿਆ ਦੇ।
ਲਓ ਬਾਪੂ ਜੀ, ਰੋਟੀ ਖਾ ਲਓ।
ਲਿਆ ਪੁੱਤ।
ਲੈ ਉਹਨੂੰ ਤਾਂ ਬਥੇਰਾ ਜੀ ਜੀ ਕਰਦੀ ਐ, ਮੈਨੂੰ ਹੀ ਭੀਸਰੀ ਮੱਝ ਵਾਂਗੂ ਆਉਂਦੀ ਐ।
ਉਹ ਮੇਰੇ ਕੋਲੇ ਸਰਜੀਤ ਦਾ ਫੋਨ ਆਇਆ ਸੀ, ਉਹਨੇ ਅੱਜ ਆਉਣਾ ਹੈਗਾ।
ਅੱਛਾ ਆ ਜੇ ਫਿਰ, ਉਹਦੀ ਕਸਰ ਰਹਿੰਦੀ ਤੇ ਇਹ ਫੁਕਰੀ ਦੀ।
ਕਿਸੇ ਨੂੰ ਸਿੱਧੇ ਮੂੰਹ ਵੀ ਬੋਲ ਪਿਆ ਕਰ, ਸਾਰਾ ਦਿਨ ਮੱਚੀ ਮਚਾਈ ਰਹਿਣੀ ਐ।
ਉਹ ਨਹੀਂ ਖਾਂਦੀ ਆਲੂ ਮੂੰਗੀ, ਕੋਈ ਹੋਰ ਸਬਜ਼ੀ ਬਣਾ ਲਿਓ।
ਉਹ ਤੇਰੇ ਵਾਂਗੂ ਨਹੀਂ ਕੁਛ ਨੁਕਸ ਕੱਢਦੀ, ਉਹ ਤਾਂ ਖਾ ਲੂਗੀ ਜਿਹੜਾ ਕੁਛ ਬਣਿਆ ਹੋਇਆ।
ਆਹੋ ਤੈਨੂੰ ਲੱਗਦਾ ਉਹ ਖਾ ਲੈਂਦੀ ਐ, ਆਪਦੇ ਸਰੀਰ ਦਾ ਪੂਰਾ ਧਿਆਨ ਰੱਖਦੀ ਐ ਉਹ। ਉਹ ਤਾਂ ਹਰੀਆਂ ਸਬਜ਼ੀਆਂ, ਸਲਾਦ ਸਾਰਾ ਕੁਝ ਖਾਂਦੀ ਐ।
ਖੇਤ ਬਥੇਰਾ ਕੁਛ ਖੜਾ ਹੈ, ਸਬਜ਼ੀ ਭਾਜੀ ਉਥੋਂ ਜਾ ਕੇ ਤੋੜ ਲੈ, ਅੰਗ ਤਾਂ ਹਲਿਆਉਂਦੀ ਨਹੀਂਗੀ, ਕਾਊਂਟਰ ਪੱਕੇ ਦੀ ਹੋਈ ਪਈ ਐ।
ਲੈ ਕਾਊਂਟਰ ਪੱਕੇ ਨੂੰ ਮੈਂ ਰੋਜ਼ ਮਟਰ ਪਨੀਰ ਖਾਂਦੀ ਹੈਗੀ ਹੈ, ਰੋਟੀ ਵੀ ਨਹੀਂ ਝੁਲਸਣ ਦਿੰਦਾ, ਉਹਦੀ ਆ ਜਾਣਾ ਕਿਧਰ ਅੱਗ ਲੱਗੀ ਵਾਲਾ, ਰੋਟੀ ਵੀ ਨਹੀਂ ਖਾਣ ਦਿੰਦਾ, ਇੱਕ ਬੁਰਕੀ ਨਹੀਂ ਤੋੜਨ ਦਿੱਤੀ ਹੈਗੀ, ਕਿਧਰੋਂ ਮੱਥੇ ਲੱਗ ਗਿਆ ਤੜਕੇ ਆ ਕੇ।
ਆ ਵੀ ਲੈ ਜਾ, ਮੇਰੇ ਵੀ ਨਹੀਂ ਲੰਘਦੀ, ਪੁੱਠਾ ਬੋਲਦੀ ਆ ਸਾਰਾ ਦਿਨ, ਕਿੱਥੇ ਮੱਥੇ ਮਰੀ।
ਮਾਤਾ, ਮੈਂ ਖੇਤ ਜਾ ਕੇ ਆਉਣਾ, ਪਾਣੀ ਜਿਹਾ ਵੱਢਿਆ ਹੋਇਆ ਹੈਗਾ, ਉਹ ਦੇਖਦਾ ਜਾ ਕੇ। ਤੂੰ ਨਾ ਘਰ ਦੀ ਨਿਗਾਹ ਰੱਖੀ, ਤੇ ਗਗਨ ਨਾ ਗਮੰਡੀਆਂ ਦੇ ਗਈ ਹੋਈ ਹੈਗੀ।
ਵੇ ਭਾਈ, ਉਹ ਤਾਂ ਸਾਰਾ ਦਿਨ ਕਾਲੇ ਕੱਸਦੀ ਰਹਿੰਦੀ, ਇੱਕ ਘਰੇ ਵੜ ਗਈ, ਇੱਕ ਘਰੇ ਨਿਕਲ ਗਈ। ਇਹਨਾਂ ਦੀ ਬਹੂ ਆਉਂਦੀ ਆ ਆਪਣੇ ਘਰੇ? ਮਾੜਾ ਮੋਟਾ ਕਹਿ ਦਿਆ ਕਰ, ਬੁੱਝ ਬਣਾ ਫਿਰਦਾ ਰਹਿਣਾ ਮੂਹਰੇ।
ਮਾਤਾ, ਦੁੱਖ ਦੇ ਸੁੱਖ ਦੇ ਆਂਢ ਗੁਆਂਢ 'ਚ ਤਾਂ ਜਾਣਾ ਹੀ ਪੈਂਦਾ ਫਿਰ।
ਐਂ ਤਾਂ ਨਹੀਂ ਜਾਣਾ ਹੁੰਦਾ, ਇਹਨਾਂ ਦੀ ਕਿਹੜਾ ਬਹੂ ਨਹੀਂ, ਉਹ ਨਹੀਂ ਆਉਂਦੀ ਨਾ। ਜਦੋਂ ਮੈਂ ਹੈਗੀ ਆ ਜਾਣ ਵਾਲੀ, ਉਹਨੂੰ ਦੁੱਖ ਦੇ ਸੁੱਖ ਦੇ ਜਾਣ ਨੂੰ ਕੀ ਹੋਇਆਗਾ? ਲੋਕਾਂ ਦੀਆਂ ਨੂੰਹਾਂ ਧੀਆਂ ਜਾਂਦੀਆਂ ਨੇ।
ਮਾਤਾ, ਉਹਦੀ ਸਹੇਲੀ ਬਿਮਾਰ ਹੋ ਗਈ, ਉਹ ਤਾਂ ਬਾਗੀ ਪਤਾ ਲੈਣਾ।
ਵੇ ਇਹ ਕੀ ਡਾਕਟਰ ਨਹੀਂ ਲੱਗੀ ਆ ਉੱਥੇ? ਪੀਜੀਆਈ ਚ ਰਹਿ ਕੇ ਆਈ ਆ, ਵੀ ਇਹ ਠੀਕ ਕਰ ਦੂਗੀ ਉਹਨੂੰ।
ਮਾਤਾ, ਪੀਜੀਆਈ 'ਚ ਡਾਕਟਰ ਤਾਂ ਨਹੀਂ ਰਹਿ ਕੇ ਆਈ ਇਹ, ਪਰ ਉਹਦਾ ਫਰਜ਼ ਤਾਂ ਬਣਦਾ ਹੀ ਹੈ ਦੁੱਖ ਦੇ ਸੁੱਖ ਦੇ ਪਤਾ ਲੈਣ ਦਾ, ਸਹੇਲੀ ਆ ਉਹਦੀ ਉਹ।
ਚੱਲ ਪੁੱਤ, ਵਗਤਾ ਜਾਵੇ, ਕੋਈ ਗੱਲ ਨਹੀਂ, ਜਾਣ ਦੀ ਨਹੀਂ ਕੋਈ ਗੱਲ। ਐਵੇਂ ਤਾਂ ਨਹੀਂ ਹੈਗਾ ਵੀ ਦੋ ਦੋ ਘੰਟੇ ਅਗਲੇ ਦੇ ਘਰੇ ਬੈਠਾ ਰਹੇ, ਭੈੜਾ ਲੱਗਦਾ ਇਹ ਬੰਦਾ।
ਚੱਲ ਮਾਤਾ, ਮੈਂ ਕਹਿ ਦੂੰਗਾ ਉਹਨੂੰ, ਸਮਝਾ ਦੂੰਗਾ ਮੈਂ। ਚੰਗਾ।
ਆਹੋ ਠੀਕ ਆ।
ਚੰਗਾ, ਮੈਂ ਜਾਨਾ।
ਚੰਗਾ।
ਔਰ ਹੁਣ ਆਪਦੇ ਘਰੇ ਵੀ ਕੰਮ ਧੰਦਾ ਹੁੰਦਾ ਹੀ ਆ, ਜਿੱਥੇ ਜਾਂਦੀ ਉੱਥੇ ਹੀ ਬਹਿ ਜਾਂਦੇ ਜਾ ਕੇ। ਹੁਣ ਮੈਂ ਕੀ ਮੁੰਡੇ ਨੂੰ ਕਹਾਂ, ਸਾਰਾ ਦਿਨ ਇਹਨੂੰ ਕੀ ਕਹੀ ਜਾਵਾਂ ਵਿਚਾਰੇ ਨੂੰ। ਦੇਖ ਲੈ, ਉਹਦੀ ਤਾਂ ਇੱਕ ਗੱਲ ਨਹੀਂ ਥੱਲੇ ਡਿੱਗਣ ਦਿੰਦਾ ਹੈਗਾ, ਉਹਦੀ ਬੋਚ ਲੈਂਦਾ ਜੇ ਮੈਂ ਮਾੜਾ ਜਿਹਾ ਕੁਛ ਕਹਿਨੀ ਆ। ਤੇ ਆਪ ਤਾਂ ਮੈਂ ਹੁਣ ਪੇਕੀ ਵੀ ਨਹੀਂ ਗਈ, ਸਾਰਾ ਦਿਨ ਇਹਨਾਂ ਦਾ ਘਰ ਸੰਭਾਲੀ ਚੱਲ, ਸਾਰਾ ਦਿਨ ਰਾਖੀ ਰੱਖੀ ਚੱਲ ਇਹਨਾਂ ਦੇ ਘਰ ਦੀ। ਆਪ ਹੁਣ ਆ ਕਿਸ਼ਤਾਂ ਹੋਈਆਂ ਪਈਆਂ ਨੇ, ਮੈਂ ਤਾਂ ਹੁਣ ਸਕੀਮ ਲਾਉਣੀ ਆ, ਆਪਦੇ ਪੇਕੇ ਜਾਨੀ ਆਂਗੀ, ਆਪਾਂ ਤਾਂ ਉੱਥੇ ਜਾ ਕੇ ਬਹਿ ਜਾਂਦੇ ਹਾਂ, ਭਰਨ ਭਾਵੇਂ ਦੀ ਨਾ ਭਰਨ, ਆਪਾਂ ਨੂੰ ਕੀ ਆ।
ਲੈ ਚੱਲ ਮਨਾ, ਖੇਤ ਚੱਲੀਏ, ਬਾਰੀ ਆ ਪਾਣੀ ਦੀ, ਟਾਈਮ ਵੀ ਥੋੜਾ ਰਹਿ ਗਿਆ।
ਲੈ ਹੁਣ ਉਹ ਨਾ ਸਰਜੀਤੋ ਆ ਜੇ ਇੱਥੇ, ਕਿੱਥੇ ਪਾਪ ਲੱਗੀ ਐ, ਤੀਜੇ ਦਿਨ ਆ ਜਾਂਦੀ ਐ। ਬੇ ਵਿਕਰਾ, ਖੇਤ ਜਾਂਦਾ ਸੀ ਤੂੰ?
ਹਾਂ ਮਾਂ, ਖੇਤ ਜਾਂਦਾ ਸੀਗਾ। ਕੰਮ ਆ ਮਾਤਾ ਕੋਈ?
ਬੇ ਵਿਕਰਾ, ਮੈਂ ਤਾਂ ਐ ਕਹਿੰਦੀ, ਮੈਂ ਕਿਹਾ ਖੇਤੋਂ ਕੋਈ ਹਰੀ ਸਬਜ਼ੀ ਲਿਆਈ ਭਾਈ, ਇਹ ਤਾਂ ਰੋਜ਼ ਆਲੂ ਮੂੰਗੀ, ਮੇਰੇ ਤਾਂ ਬੈਰ ਨਾਲ ਨਾ ਗਿੱਟੇ ਗੋਡੇ ਬਲਾਈ ਦੁਖੀ ਜਾਂਦੇ ਨੇਗੇ।
ਕੋਈ ਨਹੀਂ ਮਾਤਾ, ਲਿਆਉਂ ਹਰੀ ਸਬਜ਼ੀ, ਆਪਣੇ ਗੋਭੀ ਹੈਗੀ ਆ, ਗੋਭੀ ਲਿਆਉਂਗਾ।
ਭਾਈ ਕੋਈ ਵਧੀਆ ਜੀ ਸਬਜ਼ੀ ਲਿਆਈ, ਤੇਰਾ ਬਾਪੂ ਕਹੀ ਜਾਂਦਾ ਸੀ, ਕਹਿੰਦਾ ਕਿ ਤੇਰੀ ਭੂਆ ਆਊਗੀ ਅੱਜ, ਫਿਰ ਉਹ ਐਵੇਂ ਨਖਰੇ ਜੇ ਕਰਦੀ ਹੈਗੀ।
ਕਿਹੜੀ ਭੂਆ ਬੇਬੇ?
ਵੇ ਉਹ ਸਰਜੀਤੋ ਆਊਗੀ, ਉਹ ਦੂਜੀ ਤਾਂ ਵਿਚਾਰੀ ਘੱਟ ਵੱਧ ਹੀ ਆਉਂਦੀ ਐ।
ਕੋਈ ਨਹੀਂ ਮਾਤਾ, ਲਿਆਉਂਗਾ। ਉਹ ਤਾਂ ਆਪਣੀ ਸਿਹਤ ਦਾ ਬਾਹਰ ਧਿਆਨ ਰੱਖਦੀ, ਉਹ ਤਾਂ ਹਰੀਆਂ ਸਬਜ਼ੀ ਖਾਂਦੀ ਆ।
ਨਾ ਭੂਆ ਦਾ ਤਾਂ ਤੈਨੂੰ ਧਿਆਨ ਹੋ ਗਿਆ, ਅਖੇ ਹਰੀਆਂ ਸਬਜ਼ੀਆਂ ਖਾਂਦੀ ਐ, ਉਹ ਤਾਂ ਧਿਆਨ ਰੱਖਦੇ ਆ। ਸਾਡੇ ਕਨੀ ਵੀ ਦੇਖ ਲਿਆ ਕਰੋ, ਸਾਰਾ ਦਿਨ ਖਵਾ ਖਵਾ ਆਲੂ ਸਾਨੂੰ ਸਾਡਾ ਬੁਰਾ ਹਾਲ ਕਰ ਰੱਖਿਆ, ਗਠੀਆ ਹੋਣ ਵਾਲਾ ਹੋ ਰਿਹਾ।
ਮਾਤਾ, ਇੰਨਾ ਕਿਹੜੇ ਤੇਰੇ ਗੋਡੇ ਖੜੇ ਆ, ਬਾਹਰ ਚ ਸਬਜ਼ੀ ਵਾਲਾ ਤਾਂ ਹੁੰਦਾ, ਹਰੀ ਸਬਜ਼ੀ ਲੈ ਸਕਦੀ ਬਾਹਰ ਚ ਹੋ ਕੇ।
ਹੋਰ ਮੈਂ ਤਾਂ ਆਪ ਰੋਜ਼ ਕਹਿੰਦੀ ਹੈਗੀ ਬੇਬੇ ਨੂੰ ਵੀ ਰੇੜੇ ਵਾਲੇ ਤੋਂ ਤਾਂ ਸਬਜ਼ੀ ਲਿਆਈ ਸਕਦੀ ਆ, ਹੁਣ ਮੈਂ ਸੋਹਣੀ ਲੱਗਦੀ ਹੈਗੀ ਬਾਹਰ ਚ ਰੇੜੇ ਵਾਲਿਆਂ ਨੂੰ ਹੱਥ ਦਿੰਦੀ ਵੀ ਮੈਂ ਸਬਜ਼ੀ ਲੈਣੀ ਹੈਗੀ, ਜਮਾ ਨਹੀਂ ਆਖੇ ਲੱਗਦੀ ਇਹ।
ਹੋਰ ਮਾਂ, ਸਹੀ ਕਹਿੰਦੀ ਆ ਇਹ, ਮਾੜਾ ਮਾੜਾ ਜਿਹਾ ਤੂੰ ਤੁਰ ਫਿਰ ਲਿਆ ਕਰੇ, ਨਾਲੇ ਸਬਜ਼ੀ ਲਿਆ ਕਰੇ, ਤੇਰੇ ਗੋਡੇ ਨਾ ਜੁੜਨ।
ਤੂੰ ਚੁੱਪ ਕਰਕੇ ਖੇਤ ਵਗ ਜਾ, ਮੈਨੂੰ ਮੱਤਾਂ ਜੀਆਂ ਨਾ ਦੇ। ਮੈਂ ਕਾਹਨੂੰ ਤੁਰਦੀ ਆਂ, ਸਾਰਾ ਦਿਨ ਤਾਂ ਮੈਂ ਸੈਰ ਕਰਦੀ ਫਿਰਦੀ ਰਹਿਨੀ ਆ।
ਤੁਰਦੀ ਕਿੱਥੋਂ ਆ, ਸਾਰਾ ਦਿਨ ਤਾਂ ਮੰਜੇ ਤੇ ਜੁੜੀ ਬੈਠੀ ਰਹਿਣੀ ਐ।
ਤੁਰਾਂ ਕਿੱਥੋਂ, ਤੈਂ ਤਾਂ ਆਲੂ ਖਵਾ ਖਵਾ ਕੇ ਮੇਰੇ ਗੋਡੇ ਜੋੜ ਤੇ, ਮੇਰਾ ਕਿਹੜਾ ਜੀ ਨਹੀਂ ਕਰਦਾ ਮੈਂ ਮੋਰਨੀ ਵਾਂਗੂ ਪੈਲਾਂ ਪਾਉਂਦੀ ਫਿਰਾਂ।
ਮੋਰਨੀ ਵਾਂਗੂ ਤਾਂ ਤੂੰ ਰਹਿਣ ਦੇ, ਮੜਕ ਮੜਕ ਕੇ ਤੁਰੀ ਪਿਆ ਕਰ, ਮੋਰਨੀ ਵਾਂਗੂ ਪੈਲਾਂ ਪਾਉਣ ਨੂੰ ਤੂੰ ਰਹਿਣ ਦੇ, ਏਡੀਆਂ ਗੱਲਾਂ ਨਾ ਕਰਿਆ ਕਰ।
ਦੇਖ ਜ਼ਬਾਨ ਕਿਵੇਂ ਚੱਲਦੀ ਹੈ ਕੈਂਚੀ ਵਾਂਗੂ, ਕਿਸੇ ਨੇ ਸਿਖਾਈ ਵੀ ਹੈ ਕੁਛ?
ਛੋਡਾ ਨਹੀਂ ਮੁੱਕਦਾ ਕਾਟੋ ਕਲੇਸ਼, ਮੈਂ ਤਾਂ ਖੇਤ ਜਾਣਾ ਭਾਈ।
ਇਹ ਨਹੀਂ ਹਟਦੀ ਬੋਲਣਾ, ਵਿਹਲੀ ਤਾਂ ਹੈਗੀ ਐ।
ਕਿਵੇਂ ਬੋਲਦੀ ਹੈ ਚਬਰ ਚਬਰ, ਮੁੰਡਾ ਵੀ ਮਗਰ ਲਾ ਰੱਖਿਆ ਹੈਗਾ।
ਆਉਂਦੀ ਆ ਪਹਿਲਾਂ ਪਾਉਂਦੀ ਹੁਣ ਕੋਲੇ ਕੱਛ ਕੇ, ਕਿਤੇ ਨੀ ਘਰੇ ਟਿਕਦੀ ਹੈਗੀ।
ਬੈਠੀ ਆ ਬੁੜੀ ਹੱਥ ਤੇ ਹੱਥ ਧਰੀ, ਮੱਚੀ ਬੈਠੀ ਆ।
ਕੁੜੇ ਆ ਜਾ ਹੁਣ, ਜਿਵੇਂ ਐਂ ਤੁਰਦੀ ਆਂ ਹੌਲੀ ਹੌਲੀ, ਜਿਵੇਂ ਬਿਮਾਰ ਹੁੰਨੀ ਹੈਗੀ।
ਆਈ ਤਾਂ ਜਾਨੀ ਆ, ਹੋਰ ਉੱਡ ਕੇ ਆ ਜਾ।
ਨਹੀਂ ਉੱਡ ਕੇ ਮੈਂ ਕਦੋਂ ਕਿਹਾ, ਮੈਂ ਤਾਂ ਐਂ ਕਿਹਾ ਵੀ ਛੇਤੀ ਮਾੜਾ ਮਾੜਾ ਪੈਰ ਚੱਕ ਲੈ, ਤੁਰ ਪੈ ਛੇਤੀ।
ਨਾ ਤੁਸੀਂ ਛੇਤੀ ਨੂੰ ਮੈਥੋਂ ਕੀ ਕਰਾਉਣਾ, ਪੰਜੀਰੀ ਲਵਾਉਣੀ ਹੈਗੀ?
ਮੈਂ ਤਾਂ ਭਾਈ ਹੁਣ ਆਪਦੇ ਜਾਨੀ ਆ ਪੇਕੀ, ਹੁਣ ਆਪਦਾ ਘਰ ਸੰਭਾਲੋ ਦੋਵੇਂ ਜੀ।
ਵਗ ਜਾ ਬੇਬੇ, ਅੱਗੇ ਕਿਹੜਾ ਘਰ ਤੇਰੇ ਸਿਰ ਤੇ ਚੱਲਦਾਗਾ, ਤੂੰ ਤਾਂ ਰੋਜ਼ ਹੀ ਟੂਰਾਂ ਤੇ ਰਹਿਣੀ ਆ, ਜਾ ਵਗ ਜਾ।
ਨਾਲੇ ਤੁਸੀਂ ਮੈਨੂੰ ਘਰੇ ਬਿਠਾ ਦਿੰਦੇ ਹੋ ਕਿ ਘਰੇ ਬੈਠੀ ਰਹਿ।
ਨਾਲੇ ਕਹਿੰਦੇ ਨੇ ਘਰ ਚਲਾ ਚਲਾ ਲਓ ਫਿਰ ਆਪਦਾ।
ਮੈਂ ਤਾਂ ਕਦੇ ਨਹੀਂ ਕਿਹਾ ਵੀ ਘਰ ਦੀ ਰਾਖੀ ਰੱਖਿਓ, ਤੁਹਾਡੇ ਮੁੰਡੇ ਨੂੰ ਬਾਹਲੀ ਫਿਕਰ ਰਹਿੰਦੀ ਹੈ ਘਰ ਦੀ, ਵੀ ਪਤਾ ਨਹੀਂ ਘਰੇ ਕੀ ਖਜ਼ਾਨਾ ਪਿਆ ਜਿਹੜਾ ਕੋਈ ਚੱਕ ਕੇ ਲੈ ਜੂ, ਉਹੀ ਕਹਿੰਦਾ ਤੁਹਾਨੂੰ।
ਆਹੋ, ਪਿਆ ਬਥੇਰਾ ਵੱਡਾ ਖਜ਼ਾਨਾ ਜਿਹੜਾ ਤੇਰੇ ਪਿਓ ਨੇ ਤੇਰੇ ਦਾਜ ਚ ਦਿੱਤਾ ਸੀ।
ਮੇਰੇ ਪਿਓ ਦੇ ਖਜ਼ਾਨੇ ਦੀ ਚਿੰਤਾ ਨਾ ਕਰੋ ਤੁਸੀਂ, ਆਪਦੇ ਜਿਹੜਾ ਤੁਹਾਡੇ ਪਿਓ ਨੇ ਖਜ਼ਾਨਾ ਦਿੱਤਾ ਸੀ ਨਾ, ਉਹਦੀ ਚਿੰਤਾ ਕਰੋ। ਤਾਂ ਹੀ ਤਾਂ ਸਾਰਾ ਦਿਨ ਘਰੇ ਬੈਠੇ ਰਹਿਣਾ ਵੀ ਕਿਤੇ ਕੋਈ ਚੱਕ ਕੇ ਨਾ ਲੈ ਜੇ।
ਤੂੰ ਮੇਰੇ ਨਾਲ ਜਵਾਨ ਜੀ ਨਾ ਲੜਾ, ਨਾਲੇ ਮੇਰੇ ਪਿਓ ਤੱਕ ਨਾ ਜਾ, ਫਾੜ ਕੇ ਗੁੱਤਨੀ ਘੁਮਾ ਦੂੰ ਐ।
ਗੁੱਤ ਨੂੰ ਹੱਥ ਲਾਉਣਾ ਤਾਂ ਦੂਰ, ਤੁਸੀਂ ਮੈਨੂੰ ਉਹੀ ਹੱਥ ਲਾ ਕੇ ਦੇਖੋ, ਫਿਰ ਦੱਸਾਂ ਤੁਹਾਨੂੰ ਮੈਂ।
ਆ ਗਈ ਵੱਡੀ ਪਤਾ ਦੇਣ ਵਾਲੀ, ਵੱਡੀ ਬਿਸ਼ਨੋਈ ਕੇ ਖਾਨਦਾਨ ਚੋਂ ਹੈ ਨਾ ਤੂੰ।
ਖਾਨਦਾਨ ਚਾਹੇ ਕੋਈ ਮਰਜ਼ੀ ਹੋਵੇ, ਪਰ ਮੇਰੇ ਹੱਥ ਲਾ ਕੇ ਦੇਖੋ, ਸੋਨੂੰ ਨਹੀਂ ਛੱਡਦੀ।
ਹਾਂ, ਹੁਣ ਤੂੰ ਮੈਨੂੰ ਤਾਂ ਉਹ ਕਰਦੀ ਐ ਕਿ ਦੋ ਰੋਟੀਆਂ ਦੇਣ ਦੀ ਮਾਰੀ। ਚੱਲ ਦੋਨੇ ਜੀ ਪਕਾਓ ਤੇ ਖਾਓ, ਮੈਂ ਤਾਂ ਆਪਦੇ ਚੱਲੀ ਆਂ ਪੇਕਿਆਂ ਨੂੰ।
ਮੈਂ ਤਾਂ ਇਹ ਗੱਲ ਕਹੀ ਨਹੀਂ ਤੁਹਾਨੂੰ ਵੀ ਪੇਕੀ ਜਾਓ, ਉਹੀ ਗੱਲ ਵਧਾ ਲੈਂਦੇ ਹੋਗੇ।
ਫਿਰ ਹੋਰ ਕੀ ਹੈ, ਹੁਣ ਲੱਛਣ ਤਾਂ ਪੇਕਿਆਂ ਤੋਰਨ ਵਾਲੀ ਕਰਦੀ ਐ।
ਮੈਂ ਤਾਂ ਕਿਹਾ ਨਹੀਂ ਵੀ ਪੇਕੀ ਜਾਓ।
ਚੱਲ ਮੈਂ ਤਾਂ ਹੁਣ ਜਾਊਂਗੀ, ਜਦੋਂ ਮੇਰੇ ਖਜ਼ਾਨੇ ਦੀ ਯਾਦ ਆਈ ਨਾ, ਤੁਸੀਂ ਪੈਰੀਂ ਹੱਥ ਲਾ ਕੇ ਲੈ ਕੇ ਆਉਂਗੇ।
ਜਿਹੜੇ ਹਿਸਾਬ ਨਾਲ ਬੇਬੇ ਤੂੰ ਬੋਲਦੀ ਹੈ ਨਾ, ਤੈਨੂੰ ਬਾਹਲੇ ਦਿਨ ਉਹਨਾਂ ਨੇ ਵੀ ਨਹੀਂ ਰੱਖਣਾ, ਦੇਖ ਲਈ ਇੱਥੇ ਹੀ ਆਏਂਗੀ ਮੁੜ ਕੇ।
ਉਹ ਤਾਂ ਦੇਖਾਂਗੇ ਵੀ ਕੌਣ ਆਊਗਾ ਧੱਕੇ ਖਾਂਦਾ, ਤੁਸੀਂ ਆਓਗੇ ਮੈਨੂੰ ਲੈਣ ਕਿ ਮੈਂ ਤੁਹਾਡੇ ਕੋਲੇ ਆਉਂਗੀ। ਚੰਗਾ, ਮੈਂ ਚੱਲੀ ਆਂ ਹੁਣ, ਖਬਰਦਾਰ ਜੇ ਮੇਰੇ ਮਗਰ ਆਇਓ ਤਾਂ।
ਵਗ ਜਾ ਵਗ ਜਾ, ਅਸੀਂ ਵੀ ਨਹੀਂ ਆਉਂਦੇ ਮਗਰ।
ਜਾਨੀ ਆ ਮੈਂ ਤਾਂ ਹੁਣ, ਆਪੇ ਆਉਣਗੇ ਕਿਸ਼ਤਾਂ ਵਾਲੇ, ਆਪੇ ਭੁਗਤਦੇ ਫਿਰਨਗੇ, ਆਪਾਂ ਨੂੰ ਕੀ ਹੈ, ਕੁਛ ਤਾਂ ਕਹਿਣਗੇ ਉਹਨਾਂ ਨੂੰ। ਲੈ ਕੋਈ ਲੈਣ ਵੀ ਨਹੀਂ ਆਇਆ, ਮੈਂ ਤਾਂ ਅੱਡੇ ਤੋਂ ਮਸਾਂ ਤੁਰ ਕੇ ਆਈਆਂਗੀ ਐਡੀ ਦੂਰੋਂ।
ਲੈ ਆਉਂਦੀ ਐ ਸਪਣੀ, ਪਤਾ ਨਹੀਂ ਕੀ ਜ਼ਹਿਰ ਫੈਲਾ ਕੇ ਆਊਗੀ।
ਫੋਨ ਨਹੀਂ ਸੀ ਕੋਲੇ, ਨਹੀਂ ਫੋਨ ਕਰ ਦਿੰਦੀ ਵੀ ਲੈ ਜਾਂਦਾ ਕੋਈ।
ਲੈ ਨੀ ਮੇਰੀ ਬੀਬੀ ਨਣਦ ਆਉਂਦੀ ਐ, ਨੀ ਮੈਂ ਮਰ ਜਾ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੋ?
ਵਧੀਆ ਠੀਕ ਆ।
ਬਹਿ ਜਾ।
ਹੋਰ ਭਾਬੀ, ਮੈਂ ਆਖਿਆ ਮਿਲਿਆ ਆਵਾਂ, ਕਿੰਨਾ ਚਿਰ ਹੋ ਗਿਆ ਮੈਂ ਗਈ ਨਹੀਂ ਹੈਗੀ।
ਹੋਰ ਭੈਣੇ, ਤੈਨੂੰ ਤਾਂ ਮਹੀਨਾ ਹੋ ਗਿਆ ਸੀ ਆਈ ਨੂੰ, ਕਿੰਨਾ ਤਾਂ ਟਾਈਮ ਹੋ ਗਿਆ।
ਹੋਰ ਭਾਬੀ, ਕੰਮ ਧੰਦਿਆਂ ਦੇ ਵਿੱਚ ਆਇਆ ਹੀ ਨਹੀਂ ਗਿਆ ਹੈਗਾ, ਕੀ ਕਰਾਂ।
ਲੈ ਕੁੜੇ, ਇਹੋ ਜਿਹੇ ਕਿਹੜੇ ਕੰਮ ਨੇ ਜਿਹੜੀ ਤੂੰ ਬਿਜੀ ਹੋਈ ਰਹਿਣੀ ਹੈਗੀ?
ਹੋਰ ਭਾਬੀ, ਕੰਮ ਮੈਨੂੰ ਬਥੇਰੇ ਨੇ, ਕਮੇਟੀਆਂ ਕਮੂਟੀਆਂ ਭਰਾਉਣੀਆਂ ਨੇ ਤਾਂ ਮੈਂ ਨਾ, ਮੈਨੂੰ ਹੋਰ ਕੰਮ ਪਿੰਡ ਗਲੀ 'ਚ ਵਾਧੂ ਨੇਗੇ।
ਚੱਲ ਭੈਣੇ, ਲੋਕਾਂ ਦੇ ਵਧੀਆ ਕੰਮ ਕਰਦੀ ਹੈਗੀ, ਕਿਸੇ ਦਾ ਭਲਾ ਹੋ ਜਾਊਗਾ।
ਹੋਰ ਭੈਣੇ, ਸਾਡੇ ਪਿੰਡ ਦਾ ਸਰਪੰਚ ਤਾਂ ਕੁਛ ਕਰਦਾ ਨਹੀਂ, ਮੈਨੂੰ ਹੀ ਕਰਨਾ ਪੈਂਦਾ ਫਿਰ।
ਮੈਨੂੰ ਤਾਂ ਲੱਗਦਾ ਗਾਹਾਂ ਨੂੰ ਤੈਨੂੰ ਵੀ ਸਰਪੰਚ ਹੀ ਠਾਉਣਗੇ।
ਹੋਰ ਤੂੰ ਤਾਂ ਮੇਰੇ ਮਨ ਦੀ ਗੱਲ ਬੁੱਝ ਲਈ, ਤੇ ਮੈਨੂੰ ਤਾਂ ਹੋਰ ਹਰੇਕ ਹੀ ਸਰਪੰਚ ਨਹੀਂ ਕਹਿ ਕੇ ਬੁਲਾਉਂਦਾਗਾ।
ਹੋਰ ਬੀਬੀ ਨਣਦੇ ਤੇਰੇ ਕੰਮ ਬੋਲਦੇ ਨੇ।
ਹੋਰ ਤੇਰੀ ਨੂੰਹ ਕਿੱਧਰ ਗਈ ਭੈਣ? ਤੇ ਨੂੰਹ ਦਿਸਦੀ ਹੋਈ ਨਹੀਂ ਕਿਤੇ।
ਅੰਦਰ ਹੀ ਹੋਣੀ, ਇੱਥੇ ਹੀ ਫਿਰਦੀ ਹੋਣੀ ਕੰਮ ਧੰਦੇ ਜੇ ਕਰਦੀ। ਮੈਂ ਆਵਾਜ਼ ਦਿੰਨੀ ਆ, ਕੁੜੇ ਰਾਮਨੇ ਪਾਣੀ ਲਿਆ, ਤੇਰੀ ਭੂਆ ਆਈ ਹੈ ਭਾਈ।
ਆ ਗਈ ਬੇਬੇ।
ਭਾਬੀ, ਬਾਈ ਕਿੱਥੇ ਹੈਗਾ? ਬਾਈ ਨਹੀਂ ਦਿਸਦਾ।
ਉਹਨੂੰ ਤਾਂ ਨਾ ਉਧਰ ਰਾਜਸਥਾਨ 'ਚ ਕੰਮ ਹੋ ਗਿਆ, ਉੱਥੇ ਗਿਆ, ਹੁਣ ਲਾ ਕੇ ਆਊ 4-5 ਦਿਨ।
ਉਹ ਵੀ ਮੇਰੇ ਵਾਂਗੂ ਤੁਰਦਾ ਫਿਰਦਾ ਹੈਗਾ ਮੇਰਾ ਭਾਈ ਵੀ, ਉਹਨੂੰ ਵੀ ਕੰਮ ਬਾਹਲੇ ਰਹਿੰਦੇ ਆ।
ਕਿਵੇਂ ਵਡਿਆਈਆਂ ਮਾਰੀ ਜਾਂਦੀ ਹੈਗੀ, ਮੈਨੂੰ ਪਤਾ ਹੀ ਹੈ ਵੀ ਤੂੰ ਕਿੰਨੇ ਕ ਪਾਣੀ 'ਚ ਹੈ, ਘਰੋਂ ਛਿੱਤਰ ਖਾ ਕੇ ਆਈ ਹੋਊਗੀ।
ਕਿਵੇਂ ਭਾਬੀ, ਚੁੱਪ ਜਿਹਾ ਕਰਕੇ ਬੈਠ ਗਈ ਤੂੰ?
ਕੁਛ ਨਹੀਂ ਭੈਣੇ, ਮੈਂ ਤਾਂ ਬਹੂ ਨੂੰ ਦੇਖਦੀ ਤੀ, ਮੈਂ ਕਿਹਾ ਕਿੰਨਾ ਚਿਰ ਹੋ ਗਿਆ, ਪਾਣੀ ਧਾਣੀ ਲਿਆਉਂਦੀ ਹੈ ਕਿ ਨਾ।
ਇਹ ਨੂੰਹ ਰਾਣੀ ਦਾ ਪਾਣੀ ਲਈ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਹੋ?
ਵਧੀਆ ਠੀਕ ਆ।
ਲੈ ਕੁੜੇ ਰਾਮਨ, ਚਾਹ ਵੀ ਲਿਆ ਦੇ ਤੇਰੀ ਭੂਆ ਨੂੰ, ਜਾਰੀ ਥੱਕ ਕੇ ਆਈ ਹੈ, ਦੇਖ ਅੱਡੇ ਤੋਂ ਤੁਰ ਕੇ ਆਈ ਹੈ ਨਾ।
ਲਿਆਉਣੀ ਆ ਬੇਬੇ।
ਗਗਨ, ਮੈਨੂੰ ਪਾਣੀ ਲਿਆ ਕੇ ਦੇਈ ਕਰਾਂ। ਨਾਲੇ ਬੇਬੇ ਕਿੱਧਰ ਗਈ ਹੈਗੀ?
ਉਹ ਤਾਂ ਪੇਕੇ ਗਈ ਆ ਆਪਦੇ। ਪਾਣੀ ਤਾਂ ਮੈਂ ਲਿਆ ਦਿੰਨੀ ਆ, ਮੇਰੇ ਆਉਂਦੀ ਨੂੰ ਤਾਂ ਬੈਗ ਭਰੀ ਬੈਠੀ ਸੀ, ਮੇਰੇ ਨਾਲ ਲੜ ਕੇ ਆਪਦੇ ਪੇਕੀ ਵਗ ਗਈ।
ਚੱਲ ਕੋਈ ਨਾ, ਚਾਰ ਦਿਨ ਪਾਸਾ ਥੱਲੇ ਜਾਊਗਾ, ਜਾ ਆਉਣ ਦੇ। ਤੂੰ ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇ।
ਹਾਂਜੀ, ਲਿਆਉਣੀ ਆ ਪਾਣੀ ਤਾਂ, ਤੁਸੀਂ ਬੈਠੋ ਅੰਦਰ।
ਲੈ ਬੀਬੀ ਨਣਦੇ, ਤੂੰ ਤਾਂ ਕਰ ਲੈ ਨਾ ਆਰਾਮ ਇੱਥੇ ਬਹਿ ਕੇ, ਮੈਂ ਮਾੜੇ ਜਿਹੇ ਪਸ਼ੂਆਂ ਕੰਨੀ ਦੇਖਾਂ, ਐ ਨਹੀਂ ਪਤਾ ਕੱਖ ਕੁੱਖ ਪਾਏ ਹੋਏ ਕਿ ਨਾ ਇਹਨਾਂ ਨੇ।
ਚੰਗਾ ਦੇਖਿਆ। ਲੈ ਮੈਂ ਤਾਂ ਬਿੰਦ ਆਰਾਮ ਕਰਦੀ ਆ, ਪੈਨੀ ਆ ਬਿੰਦਕ। ਹੈਲੋ, ਹਾਂ ਕਿਸ਼ਤ ਭਰ ਦਿਆਂਗੇ ਭਾਈ, ਕੋਈ ਗੱਲ ਨਹੀਂ, ਕਿਸ਼ਤ ਭਰਾਂਗੀ। ਕੋਈ ਨਾ ਕੋਈ ਨਾ ਬਈ, ਹਾਂ ਹਾਂ ਭਰਾਂਗੇ, ਸਾਰੀਆਂ ਹੀ ਭਰਾਂਗੇ, ਕਿਸ਼ਤਾਂ ਤਾਂ ਭਰਾਂਗੇ। ਮੈਂ ਕਿਹੜਾ ਤੁਹਾਨੂੰ ਐਂ ਕਹਿੰਦੀ ਆ ਭਾਈ ਵੀ ਤੁਸੀਂ ਮੇਰਾ ਠੇਕਾ ਲਿਆ ਹੋਇਆਗਾ, ਮੈਂ ਕਹਿੰਦੀ ਆ ਤੁਹਾਨੂੰ ਇਹ ਗੱਲ। ਕਿਸ਼ਤ ਦੀ ਕੋਈ ਗੱਲ ਨਹੀਂ, ਕਿਸ਼ਤ ਭਰਾਂਗੇ। ਮੇਰੀ ਨੂੰਹ ਘਰੇ ਹੈਗੀ ਆ, ਉਹ ਤੋਂ ਲਿਆ ਕਿਸ਼ਤ, ਮੈਂ ਆਪਦੇ ਪੇਕੀ ਗਈ ਹੋਈ ਆ, ਮੇਰੀ ਭਰਜਾਈ ਦੇ ਸੱਟਾਂ ਵੱਜੀਆਂ ਤਾਂ ਕਰਕੇ ਗਈਆਂ ਮੈਂ। ਕਿਸ਼ਤ ਤੁਸੀਂ ਘਰੋਂ ਫੜ ਲਿਓ ਮੇਰੀ ਨੂੰਹ ਤੋਂ।
ਕਿਵੇਂ ਭੂਆ ਜੀ, ਐ ਬੈਠੇ ਹੋਗੇ? ਫੋਨ ਆ ਰਿਹਾ ਸੀ ਕਿਸੇ ਦਾ?
ਰਮਨ, ਫੋਨ ਆਇਆ ਸੀ ਮੇਰੀ ਗੁਆਂਢਣ ਦਾ, ਉਹਦੇ ਨਾਲ ਗੱਲ ਕਰਕੇ ਹਟੀ ਆਂ।
ਅੱਛਾ ਅੱਛਾ, ਠੀਕ ਹੈ ਭੂਆ ਜੀ, ਗਵਾਂਢਣ ਦਾ ਆਇਆ ਸੀ ਹੈਂ।
ਹਾਂ, ਤੇਰੀ ਮੰਮੀ ਕਿੱਧਰ ਗਈ ਕੁੜੇ?
ਉਹ ਸਬਜ਼ੀ ਲੈਣ ਵਗ ਗਈ ਭੂਆ।
ਲੈ ਮੈਨੂੰ ਤਾਂ ਪੁੱਛ ਕੇ ਵਗ ਜਾਂਦੀ, ਮੈਂ ਦੱਸ ਦਿੰਦੀ ਉਹਨੂੰ ਵੀ ਕਿਹੜੀ ਸਬਜ਼ੀ ਲੈ ਕੇ ਆਉਣੀ ਆ।
ਉਹ ਕਹਿੰਦੀ ਗੋਭੀ ਲਿਆਉਂਗੀ।
ਕੀ ਸਾਡੀ ਗੋਭੀ ਸੁੰਡਾਂ ਵਾਲੀ? ਮੈਂ ਤਾਂ ਮਟਰ ਪਨੀਰ ਖਾਊਂਗੀ ਪੁੱਤ।
ਮੈਨੂੰ ਤਾਂ ਭੂਆ ਜੀ ਜਿਹੜੀ ਲਿਆ ਦੇਣਗੇ, ਮੈਂ ਤਾਂ ਬਣਾਉਣ ਵਾਲੀ ਆ, ਜਿਹੜੀ ਲਿਆਤੀ ਮੈਂ ਬਣਾ ਦੂੰਗੀ। ਜੇ ਮਟਰ ਪਨੀਰ ਲਿਆ ਦੇਣਗੇ ਮਟਰ ਪਨੀਰ ਬਣਾ ਦੂੰ, ਜੇ ਗੋਭੀ ਲਿਆਤੀ ਫਿਰ ਗੋਭੀ ਬਣਾਉਣੀ ਪਊਗੀ।
ਰੋਟੀ ਨਾਲ ਬੂੰਦੀ ਬਣਾ ਦੀ, ਮੈਨੂੰ ਤਾਂ ਸਵਾਦ ਲੱਗਦੀ, ਮੈਂ ਤਾਂ ਦੋਨੇ ਟਾਈਮ ਉਹ ਖਾਣੀ ਆਂਗੀ।
ਨਾ ਕੋਈ ਨਾ ਭੂਆ ਜੀ, ਬਣਾ ਦੂੰਗੀ।
ਹਾਂ, ਹੋਰ ਤੇਰੀ ਸੱਸ ਕਿਵੇਂ ਰਹਿੰਦੀ ਹੈ ਤੇਰੇ ਨਾਲ?
ਬਸ ਠੀਕ ਠਾਕ ਜੀ ਭੂਆ, ਤੈਨੂੰ ਪਤਾ ਹੀ ਹੈ ਹਨਾ।
ਚੰਗਾ, ਕੰਮ 'ਚ ਦੱਬ ਕੇ ਰੱਖਿਆ ਕਰ, ਪੂਰਾ ਕੰਮ ਲਿਆ ਕਰ ਉਸ ਤੋਂ।
ਕੋਈ ਨਾ ਭੂਆ ਜੀ, ਦੱਬ ਕੇ ਰਹਿਣ ਵਾਲੀ ਕਿੱਥੇ ਹੈਗੀ ਉਹ।
ਉਹ ਆਉਂਦੀ ਹੈ ਤੁਰੀ ਉਹ ਤਾਂ।
ਲੈ ਗੇਟ ਬੰਦ ਕਰ ਰੱਖਿਆ।
ਹਾਂ ਬਾਈ, ਕੌਣ ਆ? ਆ ਗਿਆ, ਇੱਕ ਮਿੰਟ। ਹਾਂ ਬਾਈ, ਕੌਣ ਹੈ?
ਹਾਂਜੀ, ਬੈਂਕ ਚੋਂ ਆਏ ਸੀ ਵੀਰੇ, ਕਿਸ਼ਤਾਂ ਰਹਿੰਦੀਆਂ ਸੀ ਆਪਣੀਆਂ।
ਆਪਣੀਆਂ ਕਾਹਦੀਆਂ ਕਿਸ਼ਤਾਂ ਬਾਈ? ਆਪਾਂ ਤਾਂ ਕਦੇ ਕੋਈ ਚੀਜ਼ ਲੈਤੀ ਨਹੀਂ ਕਿਸ਼ਤਾਂ ਤੇ।
ਕਿਸ਼ਤਾਂ ਕਿਉਂ ਨਹੀਂ ਵੀਰੇ? ਤੁਹਾਡਾ ਏਸੀ, ਫਰਿੱਜ, LCD ਸਾਰਾ ਕੁਝ ਕਿਸ਼ਤਾਂ ਤੇ ਆ।
ਕਿਸ਼ਤਾਂ ਤੇ ਹੈ?
ਹਾਂ, ਕਿਸ਼ਤਾਂ ਤੇ ਆ ਵੀਰੇ ਸਾਰਾ ਕੁਝ ਤੁਹਾਡਾ।
ਲੈ ਬੇਬੇ ਸਾਨੂੰ ਚੰਗਾ ਮਾਰ ਕੇ ਗਈ ਐ, ਸਾਨੂੰ ਕਹਿੰਦੀ ਨਗਦ ਲਿਆਂਦਾ ਹੈਗਾ, ਆਪ ਜਾ ਕੇ ਬਹਿ ਗਈ ਉੱਥੇ।
ਇਹ ਵੀਰੇ ਸਾਰੀਆਂ ਕਿਸ਼ਤਾਂ ਬੈਂਕ ਚੋਂ ਕੱਟੀਆਂ ਜਾਂਦੀਆਂ, ਹੁਣ ਤੁਹਾਡਾ 50,000 ਰੁਪਇਆ ਹਲੇ ਰਹਿੰਦਾਗਾ।
ਕੋਈ ਨਾ ਬਾਈ, ਤੂੰ ਚਾਹ ਪਾਣੀ ਪੀ ਲੈ, ਆ ਜਾ ਅੰਦਰ, ਮੈਂ ਤੈਨੂੰ ਦਿੰਨਾ ਪੈਸੇ।
ਇੱਕ ਬਾਈ ਕਿੰਨੇ ਪੈਸੇ ਕਹਿੰਦਾ ਸੀ ਯਾਰ, ਮੇਰਾ ਤਾਂ ਦਿਮਾਗ ਹੀ ਹਿੱਲ ਗਿਆ ਗੱਲ ਸੁਣ ਕੇ ਯਾਰ।
ਤੁਹਾਡਾ 50,000 ਰੁਪਇਆ ਹਲੇ ਰਹਿੰਦਾ ਵੀਰੇ ਭਰਨ ਵਾਲਾ।
ਚੱਲ ਬਾਈ ਬੈਠ ਤੂੰ, ਆਪਾਂ ਕਰਦੇ ਆਂ ਗੱਲ। ਇੰਨੇ ਪੈਸਿਆਂ ਦਾ ਹੱਲ ਕਿਵੇਂ ਕਰੂੰਗਾ ਯਾਰ, ਇਹ ਤਾਂ ਪੰਗੇ ਹੀ ਛੇੜ ਕੇ ਧਰਤਾ। ਚੱਲ ਬਾਈ ਇੰਨੇ ਪੈਸੇ ਤਾਂ ਨਹੀਂ ਹੋਣੇ ਯਾਰ ਹੁਣ ਇਸ ਟਾਈਮ, 2-4 ਦਿਨਾਂ 'ਚ ਅਸੀਂ ਸਾਰਾ ਪ੍ਰਬੰਧ ਕਰ ਦਾਂਗੇ।
ਚਲੋ ਕੋਈ ਨਾ, ਐਡਜਸਟ ਤਾਂ ਕਰਨਾ ਹੀ ਪੈਣਾ ਵੀਰੇ ਫਿਰ।
ਹਾਂ।
ਵੀਰੇ, ਮੈਂ ਤਾਂ ਬੈਂਕ ਦੀ ਰਿਸਪੌਂਸਿਬਿਲਟੀ ਵੱਲੋਂ ਆਇਆ ਸੀਗਾ, ਤਾਂ ਕਰਕੇ ਵੀ ਜੇਕਰ ਤੁਸੀਂ ਕਿਸ਼ਤਾਂ ਨਾ ਭਰੀਆਂ ਨਾ ਤਾਂ ਤੁਹਾਡਾ ਘਰ ਸੀਲ ਕਰ ਦੇਣਗੇ। ਤੁਸੀਂ ਇਹਦਾ ਕੋਈ ਪ੍ਰਬੰਧ ਕਰੋ।
ਚੱਲ ਬਾਈ ਭਰਨੀ ਪੈਣੀ ਆ ਫਿਰ, ਭਰ ਦਾਂਗੇ ਹੁਣ ਜਦੋਂ ਪੰਗਾ ਲੈਤਾ ਉਹ ਤਾਂ ਪੂਰਾ ਕਰਨਾ ਹੀ ਪਊਗਾ।
ਚਲੋ ਠੀਕ ਹੈ ਵੀਰੇ, ਓਕੇ, ਫਿਰ ਮੈਂ ਚੱਲਦਾ ਹੈ। ਠੀਕ ਹੈ, ਓਕੇ ਵੀਰੇ।
ਠੀਕ ਹੈ ਬਾਈ, ਚਾਹ ਤਾਂ ਪੀ ਜਾਂਦਾ।
ਨਹੀਂ ਨਹੀਂ, ਓਕੇ ਵੀਰੇ, thank you.
ਲੈ ਮੇਰੀ ਮਾਂ ਨੇ ਨਵੀਂ ਬੰਜ ਕੱਢਤਾ, ਹੁਣ ਮੈਂ ਕਿਸ਼ਤਾਂ ਕਿੱਥੋਂ ਭਰੂੰਗਾ, ਉਹ ਵੀ ਇਕੱਠੀਆਂ 50,000। ਮੈਨੂੰ ਪਹਿਲਾਂ ਕਹੀ ਗਈ ਨਗਦ ਲਿਆਂਦਾ, ਮੈਨੂੰ ਤਾਂ ਐਂ ਸੀ ਚੱਲ ਵੀ ਪੈਸੇ ਪੂਸੇ ਇਕੱਠੇ ਕਰਦੀ ਹੋਊਗੀ ਤਾਂ ਨਗਦ ਲਿਆਂਦਾ ਹੋਊਗਾ, ਮੈਨੂੰ ਕੀ ਪਤਾ ਸੀਗਾ ਵੀ ਇਹੋ ਜਿਹਾ ਕੁਛ ਕਰੀ ਜਾਂਦੀ ਹੈ ਇਹ।
ਕੀ ਗੱਲ ਹੋ ਗਈ, ਤੁਸੀਂ ਐਂ ਬੈਠੇ ਹੋ? ਨਾਲੇ ਉਹ ਕੌਣ ਸੀ?
ਕੌਣ ਹੋਣਾ ਸੀ ਯਾਰ, ਬੇਬੇ ਜਿਹੜੀ ਆਪਾਂ ਨੂੰ ਕਹੀ ਜਾਂਦੀ ਸੀ ਮੈਂ ਸਾਰੀਆਂ ਚੀਜ਼ਾਂ ਜਿਹੜੀਆਂ ਫਰਿੱਜ ਟੀਵੀ ਲੈ ਕੇ ਆਈ ਐ, ਕਹਿੰਦੀ ਮੈਂ ਨਗਦ ਲੈ ਕੇ ਆਈ ਆ, ਉਹ ਸਾਰੀਆਂ ਕਿਸ਼ਤਾਂ ਤੇ ਲਈ ਬੈਠੀ ਐ।
ਹੂੰ, ਹਾਂ ਹਾਂ,
ਆਪਾਂ ਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਲੱਗਿਆ।
ਅੱਛਾ।
ਹੁਣ ਉਹ ਕਹਿੰਦੇ 50,000 ਬਣਿਆ ਪਿਆ ਕਿਸ਼ਤਾਂ ਦਾ, ਜੇ ਕਿਸ਼ਤਾਂ ਨਾ ਭਰੀਆਂ ਤੁਹਾਡਾ ਘਰ ਜ਼ਬਤ ਹੋਊਗਾ ਕਹਿੰਦੇ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਹੁਣ ਪੈਸੇ ਮੁੱਕ ਗਏ, ਤਾਂਹੀਓ ਪੇਕੀ ਜਾ ਕੇ ਬਹਿ ਗਈ। ਮੈਨੂੰ ਤਾਂ ਉਹਦੀਆਂ ਕਰਤੂਤਾਂ ਦਾ ਪਹਿਲਾਂ ਹੀ ਪਤਾ ਸੀਗਾ, ਤਾਂਹੀਓ ਬਹਿ ਗਈ ਹੁਣ ਉੱਥੇ ਜਾ ਕੇ।
ਕੋਈ ਨਾ ਚੱਲ ਤੂੰ ਨਾ ਬੋਲੀ, ਬੇਬੇ ਨਾਲ ਮੈਂ ਆਪੀ ਗੱਲ ਕਰ ਲੂੰਗਾ ਜੀ ਨਾਲ।
ਮੈਂ ਕੀ ਲੈਣਾ ਬੋਲ ਕੇ, ਕਰੀ ਚੱਲੋ ਮਾਂ ਪੁੱਤ ਜਿਹੜਾ ਕੁਛ ਕਰਨਾ, ਮੈਂ ਤਾਂ ਕੰਮ ਕਰਦੀ ਆਂ ਉਹਦੇ ਜਾ ਕੇ।
ਲੈ ਕਰਚੇ ਤਾਂ ਵੱਢ ਗਿਆ ਹਨਾ, ਕੰਮ ਜਿਹਾ ਨਿਬੜ ਗਿਆ, ਦੇਖਦੇ ਹੁਣ ਅੱਗ ਉੱਗ ਕਦੋਂ ਲਾਉਣੀ ਐ। ਮਾਂ ਨੂੰ ਫੋਨ ਕਰਾਂ ਯਾਰ, ਉਹਨੂੰ ਪੁੱਛਾਂ ਵੀ ਕਿਸ਼ਤ ਵਾਲੇ ਆਏ ਸੀਗੇ ਕਦੋਂ ਆਊਗੀ, ਨਾਲੇ ਉੱਥੇ ਬਹਿ ਗਈ ਜਾ ਕੇ ਉਹ ਤਾਂ।
ਹੈਲੋ।
ਹੈਲੋ ਮਾਂ, ਕਿਵੇਂ ਐ?
ਵਧੀਆ, ਠੀਕ ਠਾਕ ਭਾਈ। ਅੱਜ ਆ ਗਈ ਮਾਂ ਦੀ ਯਾਦ?
ਮਾਂ ਜਾ ਤਾਂ ਆ ਗਈ ਸੀ, ਮੈਂ ਤਾਂ ਲੱਗਿਆ ਸੀ ਫੋਨ।
ਤੂੰ ਕਾਹਨੂੰ ਲਾਉਣਾ ਹੈ, ਤੇਰੀ ਤਾਂ ਤੀਵੀਂ ਦੀ ਚੱਲਦੀ ਹੈ ਭਾਈ ਹੁਣ।
ਚੱਲ ਮਾਂ ਉਹ ਤਾਂ ਠੀਕ ਐ, ਹਾਂ ਹੀ ਠੀਕ ਐ ਜਿਵੇਂ ਤੂੰ ਕਹਿੰਦੀ ਐ, ਪਰ ਤੂੰ ਸਾਨੂੰ ਕਿਉਂ ਮਾਰ ਗਈ? ਸਾਰਾ ਸਮਾਨ ਲੈ ਕੇ ਕਿਸ਼ਤਾਂ ਤੇ ਤੂੰ ਆਪ ਜਾ ਕੇ ਪੇਕੀ ਬਹਿ ਗਈ। ਹੁਣ ਕਿਸ਼ਤਾਂ ਵਾਲੇ ਘਰੇ ਗੇੜੇ ਮਾਰਦੇ ਆ, ਹੁਣ ਉਹਨਾਂ ਦਾ ਅਸੀਂ ਕੀ ਕਰੀਏ ਦੱਸ?
ਹੁਣ ਮੈਨੂੰ ਤਾਂ ਤੇਰੀ ਤੀਵੀਂ ਕਹਿੰਦੀ ਵਗ ਜਾ ਤੂੰ ਆਪਦੇ ਪੇਕੀ, ਲੜ ਕੇ ਤੋਰੀ ਆ ਮੈਂ ਤਾਂ। ਤੇ ਹੁਣ ਤੁਸੀਂ ਭਰ ਦੋ ਕਿਸ਼ਤਾਂ, ਜਿਵੇਂ ਮਰਜ਼ੀ ਭਰੋ, ਮੈਨੂੰ ਨਹੀਂ ਪਤਾ।
ਮਾਂ ਤੁਹਾਡਾ ਤਾਂ ਨਾ ਕੰਜਰਖਾਨਾ ਲੋਟ ਹੀ ਨਹੀਂ ਆਉਂਦਾ ਹੈਗਾ, ਇਹ ਕਿਹੜਾ ਅੱਜ ਦਾ ਹੈ, ਰੋਜ਼ ਦਾ ਤੁਹਾਡਾ ਕੰਜਰਖਾਨਾ ਹੈ। ਹੁਣ ਮੈਂ ਦੱਸ ਕੀ ਕਰਾਂ?
ਫਿਰ ਭਾਈ ਤੂੰ ਉਹਨੂੰ ਵੀ ਕਹਿ ਮਾੜਾ ਮੋਟਾ। ਪਹਿਲਾਂ ਤੂੰ ਮੈਨੂੰ ਐਂ ਦੱਸ ਵੀ ਮੈਂ ਉਹਦੀ ਸੱਸ ਆਂ ਕੋ ਮੇਰੀ ਸੱਸ ਹੈਗੀ?
ਮਾਂ ਸੱਸ ਤਾਂ ਤੂੰ ਹੀ ਹੈ ਉਹਦੀ, ਪਰ ਤੂੰ ਘਰੇ ਆ ਕੇ ਗੱਲ ਕਰ ਲੈ, ਹੁਣ ਇੱਥੇ ਬਹਿ ਕੇ ਤਾਂ ਗੱਲ ਵੀ ਨਹੀਂ ਹੁੰਦੀ ਹੈਗੀ। ਕੋਈ ਹੱਲ ਤਾਂ ਕਰਾਂਗੇ ਆਪਾਂ ਹੁਣ ਇਹਨਾਂ ਦਾ ਕਿਸ਼ਤਾਂ ਵਾਲਿਆਂ ਦਾ।
ਤੇਰੀ ਬਹੂ ਨੂੰ ਲਿਆ ਇੱਥੇ ਮੇਰੇ ਕੋਲੇ, ਮੈਥੋਂ ਮਾਫੀ ਮੰਗੇ ਮੈਥੋਂ, ਹੁਣ ਫੇਰ ਆਉਂਗੀ ਮੈਂ, ਐਵੇਂ ਨਹੀਂ ਆਉਂਦੀ।
ਕੋਈ ਨਾ ਮਾਂ, ਉਹਨੂੰ ਤਾਂ ਮੈਂ ਲੈ ਆਉਂਗਾ, ਕੋਈ ਗੱਲ ਨਹੀਂ।
ਠੀਕ ਹੈ, ਖੁੱਲੇ ਦਰਵਾਜ਼ੇ ਨੇ, ਜਦੋਂ ਮਰਜ਼ੀ ਆ ਜਿਓ। 100 ਦੀ ਇੱਕ ਸੁਣਾਤੀ, ਉਹਨੂੰ ਨਾਲ ਲੈ ਕੇ ਆਉਣਾ।
ਠੀਕ ਹੈ, ਚੱਲ ਠੀਕ ਹੈ ਮਾਂ। ਗਗਨ, ਮੈਂ ਨਾ ਮੰਮੀ ਨਾਲ ਗੱਲ ਕੀਤੀ ਸੀ।
ਅੱਛਾ।
ਉਹਨੇ ਤਾਂ ਨਾ ਆਪਦੇ ਫੋਨ 'ਚ ਪੈਸੇ ਵੀ ਨਹੀਂ ਪਵਾਏ। ਮੈਂ ਤਾਂ ਬਿੱਕਰ ਵਾਲੇ ਫੋਨ ਤੇ ਫੋਨ ਕੀਤਾ, ਫੇਰ ਗੱਲ ਕੀਤੀ ਹੈਗੀ। ਉਹ ਕਹਿੰਦੀ ਮੈਂ ਨਹੀਂ ਆਏ ਆਉਂਦੀ ਹੈਗੀ।
ਅੱਛਾ ਅੱਛਾ।
ਪਹਿਲਾਂ ਕਹਿੰਦੀ ਆਪਦੀ ਘਰ ਵਾਲੀ ਨੂੰ ਲਿਆ, ਮੇਰੇ ਪੈਰੀਂ ਹੱਥ ਲਾ ਕੇ ਲੈ ਕੇ ਜਾਵੇ, ਫੇਰ ਆਉਂਗੀ ਮੈਂ ਤਾਂ।
ਮੈਂ ਮੂੰਹ ਨਹੀਂ ਜਾਂਦੀ ਹੈਗੀ, ਲਾ ਪੈਰੀ ਹੱਥ ਉਹਦੇ, ਮੈਂ ਨਹੀਂ ਜਾਂਦੀ ਹੈਗੀ।
ਗਗਨ ਮੰਨ ਜਾ ਯਾਰ, ਉਹ ਆ ਜੂਗੀ, ਕਿਸ਼ਤ ਆਪਾਂ ਕਿੱਥੋਂ ਭਰਾਂਗੇ? ਉਹੀ ਭਰੂਗੀ ਆ ਕੇ।
ਕਿਤੋਂ ਮਰਜ਼ੀ ਭਰੋ, ਮੈਨੂੰ ਨਹੀਂ ਪਤਾ। ਉਦੋਂ ਮਾਂ ਪੁੱਤ ਮੈਨੂੰ ਪੁੱਛਦੇ ਸੀ ਕੁਛ? ਉਹ ਤਾਂ ਮੇਰੇ ਮਗਰ ਪੈ ਜਾਂਦੇ ਸੀ। ਮੈਂ ਨਹੀਂ ਉਹਦੇ ਪੈਰੀ ਹੱਥ ਲਾਉਂਦੀ, ਆਉਣਾ ਆਵੇ, ਨਹੀਂ ਆਉਣਾ ਨਾ ਆਵੇ, ਮੈਂ ਨਹੀਂ ਜਾਂਦੀ।
ਉਹ ਚੱਲ ਠੀਕ ਹੈ ਯਾਰ, ਤੂੰ ਕਿਹੜਾ ਮੰਨਣੀ ਹੈ ਮੇਰੀ, ਜਿਹੜਾ ਕਿ ਪਹਿਲਾਂ ਕਦੇ ਮੰਨੀ ਹੈ ਮੇਰੀ ਤੂੰ ਗੱਲ।
ਜਾ ਹੁਣ ਲਾ ਪੈਰੀ ਹੱਥ ਉਹਦੇ। ਮੈਂ ਸਭ ਸਮਝਦੀ ਹੁੰਦੀ ਬੈਬਤਾ ਨੂੰ। ਹੁਣ ਮੈਂ ਇੱਥੋਂ ਪੈਰੀ ਹੱਥ ਲਵਾਉਣੀ ਹੁੰਦੀ। ਜੋ ਸ਼ੇਰ ਆ ਨਾ, ਮੈਂ ਵੀ ਸਵਾ ਸ਼ੇਰ ਆ, ਐਵੇਂ ਹੀ ਸਮਝਦੀ ਆ ਮੈਨੂੰ। ਲਾਉਂਗੀ ਪੈਰੀ ਹੱਥ, ਕੋਈ ਨਾ।
ਹੁਣ ਕੀ ਕਰਾਂ ਯਾਰ ਮੈਂ ਕਿਸ਼ਤਾਂ ਵਾਲਿਆਂ ਦਾ, ਕਿੱਥੋਂ ਲਿਆਵਾਂ ਇੰਨੇ ਪੈਸੇ? ਮਾਂ ਨੇ ਤਾਂ ਪੰਗਾ ਹੀ ਛੇੜਤਾ। ਕੁਛ ਤਾਂ ਹੁਣ ਕਰਨਾ ਹੀ ਪਊਗਾ, ਨਹੀਂ ਉਹ ਘਰ ਨੂੰ ਸੀਲ ਕਰ ਦੇਣਗੇ।
ਹਾਂਜੀ।
ਹਾਂਜੀ ਬਾਈ ਜੀ।
ਆਪਾਂ ਪਹਿਲਾਂ ਆਏ ਸੀ ਬੈਂਕ ਵੱਲੋਂ ਵੀਰੇ, ਤੁਹਾਡੇ ਨਾਲ ਗੱਲ ਕਰਕੇ ਗਏ ਸੀ।
ਬਹਿ ਜਾਓ ਬਾਈ, ਬਹਿ ਜਾਓ।
ਬੈਂਕ ਵੱਲੋਂ ਆਏ ਸੀ ਵੀਰੇ, ਪਹਿਲਾਂ ਵੀ ਆਏ ਗਏ ਆਪਾਂ।
ਹਾਂਜੀ।
ਤੇ ਤੁਹਾਡਾ ਉਹ ਕਿਸ਼ਤਾਂ ਵਾਲਾ ਰਹਿੰਦਾ ਸੀਗਾ।
ਬਾਈ ਯਾਰ ਕਿਸ਼ਤਾਂ ਤਾਂ ਹੋ ਜੀ ਨਹੀਂ, ਪੈਸੇ ਹੀ ਨਹੀਂ ਇਕੱਠੇ ਹੋਏ ਯਾਰ।
ਨਹੀਂ ਨਹੀਂ ਵੀਰੇ, ਦੇਖ ਤੁਹਾਨੂੰ ਪਹਿਲਾਂ ਆਪਾਂ ਕਹਿ ਕੇ ਗਏ ਸੀਗੇ, ਇਹ ਬੈਂਕ ਦੀ ਰਿਸਪੌਂਸਿਬਿਲਟੀ ਆ, ਵਾਰੀ ਵਾਰੀ ਸਾਥੋਂ ਗੇੜੇ ਨਹੀਂ ਵੱਜਦੇ।
ਬਾਈ ਥੋੜ੍ਹਾ ਜਿਹਾ ਟਾਈਮ ਹੋਰ ਦੇ ਦਿਓ।
ਨਹੀਂ ਵੀਰੇ, ਟਾਈਮ ਬਹੁਤ ਘੱਟ ਆ ਸਾਡੇ ਕੋਲੇ, ਸਾਡੇ ਤੋਂ ਉੱਤੋਂ ਪਹਿਲਾਂ ਹੀ ਬਹੁਤ ਪ੍ਰੈਸ਼ਰ ਆ, ਅਸੀਂ ਨਹੀਂ ਟਾਈਮ ਦੇ ਸਕਦੇ, ਸਾਡੀ ਵੀ ਇਹ ਮਜਬੂਰੀ ਆ।
ਫਿਰ ਬਾਈ ਯਾਰ ਹੁਣ ਕੀ ਕਰਾਂ ਮੈਂ ਯਾਰ?
ਨਹੀਂ ਨਹੀਂ, ਤੁਸੀਂ ਗੱਲ ਨੂੰ ਸਮਝੋ ਵੀਰੇ।
ਜੇ ਥੋੜ੍ਹਾ ਜਿਹਾ ਟਾਈਮ ਹੋਰ ਦੇ ਦਿੰਦੇ, ਮੈਂ ਕਿਸ਼ਤਾਂ ਦਾ ਹੱਲ ਕਰ ਦਿੰਦਾ ਕਿਤੋਂ। ਨਾ ਮੇਰੀ ਮਾਂ ਆਈ ਹੈ, ਜਿਹਨੇ ਲੋਨ ਲੈਤਾ ਸੀਗਾ, ਸਮਾਨ ਲੈਤਾ ਸੀਗਾ ਕਿਸ਼ਤਾਂ 'ਤੇ, ਉਹ ਤਾਂ ਹਜੇ ਆਈ ਨਹੀਂ ਇੱਥੇ।
ਟਾਈਮ ਵੀਰੇ ਇਹ ਤੋਂ ਬਾਅਦ ਸਾਨੂੰ ਬੈਂਕ ਨਹੀਂ ਦੇ ਰਹੀ, ਸਾਡੇ ਤੇ ਉੱਤੋਂ ਪ੍ਰੈਸ਼ਰ ਬਹੁਤ ਜ਼ਿਆਦਾ ਆ। ਅਸੀਂ ਤੁਹਾਨੂੰ ਵਾਰ-ਵਾਰ ਤਾਂ ਹੀ ਕਹਿ ਰਹੇ ਹਾਂ, ਸਾਡਾ ਕੁਛ ਨੂੰ ਕਹਿਣ ਨੂੰ ਕੋਈ ਜੀ ਨਹੀਂ ਕਰਦਾ।
ਬਾਈ ਯਾਰ ਹਜੇ ਤਾਂ ਮੈਥੋਂ ਕੋਈ ਹੱਲ ਹੋ ਨਹੀਂ ਸਕਦਾ ਯਾਰ।
ਨਹੀਂ ਨਹੀਂ ਵੀਰੇ, ਸਾਡੀ ਤਾਂ ਰਿਸਪੌਂਸਿਬਿਲਟੀ ਸੀ, ਅਸੀਂ ਬੈਂਕ ਵੱਲੋਂ ਤੁਹਾਡੇ ਕੋਲੇ 2 ਦਿਨ ਦਾ ਟਾਈਮ ਬਾਕੀ ਆ।
ਠੀਕ ਹੈ।
ਹਾਂ, ਬਸ ਲਾਸਟ ਵਾਰਨਿੰਗ ਆ ਤੁਹਾਨੂੰ, ਇਸ ਤੋਂ ਬਾਅਦ ਅਸੀਂ ਤੁਹਾਡਾ ਘਰ ਮਜਬੂਰੀ ਕਰਕੇ ਸਾਨੂੰ ਸੀਲ ਕਰਨਾ ਪੈਣਾ। ਤੁਹਾਡੇ ਕੋਲੇ ਲਾਸਟ ਸਿਰਫ 2 ਦਿਨ ਦਾ ਟਾਈਮ ਆ।
ਠੀਕ ਹੈ ਬਾਈ।
ਠੀਕ ਹੈ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੁੜੇ ਹੋ ਜੀ Pendu Parivar ਦੇ ਨਾਲ, ਤੇ ਹੁਣ ਤੱਕ ਜੋ ਵੀ ਸਾਡੀਆਂ ਵੀਡੀਓ ਆਈਆਂ ਨੇ ਜੀ, ਤੁਸੀਂ ਬਹੁਤ-ਬਹੁਤ ਉਹਨਾਂ ਨੂੰ ਪਿਆਰ ਦਿੱਤਾ ਜੀ। ਤੇ ਸਾਡਾ ਕੋਈ ਵੀ ਵੀਡੀਓ ਬਣਾਉਣ ਦਾ ਮਕਸਦ ਇਹ ਨਹੀਂ ਹੈਗਾ ਜੀ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣਾ ਨਹੀਂ ਹੈਗਾ। ਇਹ ਸਾਰੀਆਂ ਵੀਡੀਓ ਕਾਲਪਨਿਕ ਹੁੰਦੀਆਂ ਨੇ ਜੀ। ਤੇ ਸਾਡਾ ਵੱਧ ਤੋਂ ਵੱਧ ਸਾਥ ਦਿਓ ਜੀ, ਫੁੱਲ ਜ਼ੋਰ ਨਾਲ ਸਪੋਰਟ ਕਰੋ ਜੀ ਸਾਨੂੰ, ਅਸੀਂ ਤੁਹਾਨੂੰ ਵਧੀਆ ਵਧੀਆ ਵੀਡੀਓ ਪ੍ਰੋਵਾਈਡ ਕਰਵਾਵਾਂਗੇ। ਤੇ ਹੁਣ ਆ ਜੀ ਕਮੈਂਟਾਂ ਦੀ ਵਾਰੀ।
ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਹਰੇਕ ਵੀਡੀਓ ਦੇ ਵਿੱਚ ਸਾਡੇ ਜਿਹੜੇ ਕਮੈਂਟ ਆਉਂਦੇ ਨੇ, ਉਹਨਾਂ ਦੇ ਨਾਂ ਅਸੀਂ ਬੋਲਦੇ ਆਂਗੇ ਅਗਲੀ ਵੀਡੀਓ ਦੇ ਵਿੱਚ। ਹੁਣ ਹੈ ਉਹਨਾਂ ਦੀ ਵਾਰੀ ਜਿਨ੍ਹਾਂ ਨੇ ਕਮੈਂਟ ਵਧੀਆ ਕੀਤੇ ਆ: ਗੋਬਿੰਦ ਰਾਮ, ਸੁਰਿੰਦਰ ਸ਼ਰਮਾ, ਬੀਨਾ ਰਾਣੀ, ਹਰਮਨ ਗੇਲੇ, ਲਖਵਿੰਦਰ ਉਗਰਾਹਾਂ, ਗੋਰਾ ਬਠਿੰਡਾ, ਸੁਖਮੀਨ, ਇੰਦਰਜੀਤ, ਗੁਰਪ੍ਰੀਤ ਕੌਰ, ਸੁੱਖੀ ਸਿੱਧੂ, ਐਸਪੀ ਸਿੰਘ, ਕੇਂਦਰੀ ਬਰਨਾਲਾ। ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੁਸੀਂ ਵੀ ਕਮੈਂਟ ਕਰਦੇ ਰਹੋ, ਤੁਹਾਡੇ ਨਾਂ ਐਂ ਇਸ ਅਗਲੀ ਵੀਡੀਓ ਦੇ ਵਿੱਚ ਬੋਲੇ ਜਾਣਗੇ। ਤੇ ਇੱਕ ਤੁਹਾਨੂੰ ਹੋਰ ਬੇਨਤੀ ਹੈ, ਇਹ ਵੀਡੀਓ ਨੇ ਜਿਹੜੀਆਂ ਸਾਡੀਆਂ, ਇਹ ਕਾਲਪਨਿਕ ਨੇ। ਇਹਨਾਂ ਵੀਡੀਓ ਦਾ ਕਿਸੇ ਵੀ ਨਿੱਜੀ ਜ਼ਿੰਦਗੀ ਨਾਲ ਕੋਈ ਸੰਬੰਧ ਨਹੀਂ ਹੈਗਾ ਤੇ ਸਾਰੇ ਇਹ ਵੀਡੀਓ ਨੂੰ ਮਨੋਰੰਜਨ ਤੌਰ ਤੇ ਦੇਖਿਆ ਕਰੋ ਤੇ ਅਗਲੀ ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਕਰਿਓ, ਤੁਹਾਡੇ ਨਾਂ ਅਗਲੀ ਵੀਡੀਓ ਦੇ ਵਿੱਚ ਤਾਂ ਕਿ ਬੋਲੇ ਜਾਣ।
ਜੇ ਤੁਹਾਨੂੰ ਕਿਸੇ ਵੀ ਕਰੈਕਟਰ ਦਾ ਐਵੇਂ ਲੱਗਦਾ ਵੀ ਇਹਦੇ ਵਿੱਚ ਕੋਈ ਘਾਟ ਵਾਧ ਹੈਗੀ, ਤਾਂ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਜੀ।
ਕਮੈਂਟ ਲਾਜ਼ਮੀ ਕਰਿਆ ਕਰੋ ਤੇ ਚੈਨਲ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, WhatsApp ਤੇ ਸ਼ੇਅਰ ਕਰਿਆ ਕਰੋ ਵੀਡੀਓ ਨੂੰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਉਂ ਇੱਕ ਮੈਂ ਹੋਰ ਦੇਖਿਆ, ਜਿਹੜੇ ਬੰਦੇ ਸਾਡੀ ਵੀਡੀਓ ਦੇਖਦੇ ਆ, ਉਹਨਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਵੈਸੇ ਹੀ ਵੀਡੀਓ ਦੇਖਦੇ ਆ। ਇਹਦੇ ਉੱਤੇ ਸ਼ੋਅ ਹੁੰਦਾ ਨਾ ਵੀ ਕਿੰਨੇ ਬੰਦੇ ਤੁਹਾਡੇ ਸਬਸਕ੍ਰਾਈਬਰ ਨੇ ਜਿਹੜੇ ਵੀਡੀਓ ਦੇਖਦੇ ਨੇ, ਤੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਵੀਡੀਓ ਦੇਖਣ ਦੇ ਨਾਲ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਾਰਿਆਂ ਦਾ ਵੀਡੀਓ ਦੇਖਣ ਵਾਸਤੇ ਧੰਨਵਾਦ। ਸਤਿ ਸ੍ਰੀ ਅਕਾਲ ਜੀ।